ਅਗਲੀ ਗੱਲ ਕਰੀਏ ਕੇਂਦਰੀ ਮੰਤਰੀ ਬਿੱਟੂ ਦੀ, ਅੱਜ ਕੱਲ੍ਹ ਬੜੀਆਂ ਚਰਚਾਵਾਂ ਦੇ ਵਿੱਚ ਨੇ, ਪਰ ਇੱਕ ਖਬਰ ਆ ਰਹੀ ਹੈ, ਕਹਿੰਦੇ ਮਕਾਨਾਂ ਤੇ ਕਬਜ਼ਾ ਹੈ, ਪਰ ਉਸ ਮਾਮਲੇ 'ਚ ਚੁੱਪ ਹੀ ਧਾਰੀ ਬੈਠੇ ਹੈ ਜੀ।
ਪ੍ਰਵੀਨ ਜੀ, ਰਵਨੀਤ ਬਿੱਟੂ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਚਾਹੇ ਉਹ ਅਕਾਲੀ ਭਾਜਪਾ ਗੱਠਜੋੜ ਦਾ ਮੁੱਦਾ ਹੋਵੇ, ਹੈ ਨਾ, ਚਾਹੇ ਉਹ ਪੰਜਾਬ ਦੀ ਸਿਆਸੀ ਫਿਜ਼ਾ ਦਾ ਮਸਲਾ ਹੋਵੇ, ਚਾਹੇ ਉਹ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਵਾਲਾ ਮਸਲਾ ਹੋਵੇ, ਰਵਨੀਤ ਬਿੱਟੂ ਹਰ ਗੱਲ ਤੇ ਰਾਏ ਰੱਖਦੇ।
ਜੀ, ਹੂੰ ਹੂੰ
ਕੇਂਦਰ ਦੇ ਭਾਜਪਾ ਦੇ ਬੁਲਾਰੇ ਬਣ ਕੇ, ਪੰਜਾਬ ਦੇ ਵਿੱਚ ਉਹਨਾਂ ਦੇ ਨੁਮਾਇੰਦੇ ਬਣ ਕੇ, ਵੀਹ ਸੌ ਸਤਾਈ ਦੇ ਲਈ ਮੁੱਖ ਮੰਤਰੀ ਦੇ ਉਮੀਦਵਾਰ ਬਣਨ ਦੀ ਇੱਛਾ ਪਾਲ ਕੇ ਉਹ ਹਰ ਗੱਲ ਕਰ ਰਹੇ ਆ।
ਹੂੰ ਸਹੀ ਹੂੰ
ਅਚਾਨਕ ਇੱਕ ਪਹਿਲੂ ਉੱਭਰ ਕੇ ਸਾਹਮਣੇ ਆਇਆ ਕਿ ਨੰਗਲ ਟਾਊਨਸ਼ਿਪ ਦੇ ਵਿੱਚ ਬੀਬੀਐਮਬੀ ਦੇ ਦੋ ਮਕਾਨ ਰਵਨੀਤ ਬਿੱਟੂ ਦੇ ਨਾਂ ਤੇ ਅਲਾਟ ਨੇ
ਜੀ ਠੀਕ ਹੈ।
ਤੇ ਉਹ ਮਕਾਨਾਂ ਦਾ ਜੀ ਸਤਾਰਾਂ ਲੱਖ ਬਾਹਠ ਹਜ਼ਾਰ ਤੋਂ ਉੱਪਰ ਦਾ ਕਿਰਾਇਆ ਬਕਾਇਆ ਖੜਾ ਹੈ।
ਹੂੰ ਜਿਹੜਾ
ਨਾ ਕਿਰਾਇਆ ਦਿੰਦੇ ਨੇ ਤੇ ਨਾ ਮਕਾਨ ਛੱਡਦੇ ਨੇ। ਇਸ ਲਈ ਰਵਨੀਤ ਬਿੱਟੂ ਨੂੰ ਬੀਬੀਐਮਬੀ ਨੇ ਨੋਟਿਸ ਜਾਰੀ ਕੀਤਾ।
ਠੀਕ ਹੈ।
ਹੁਣ ਰਵਨੀਤ ਬਿੱਟੂ ਇਸ ਮਸਲੇ ਤੇ ਚੁੱਪ ਨੇ। ਅਜੇ ਤੱਕ ਮੀਡੀਆ 'ਚ ਵੀ, ਉਹਨਾਂ ਨੇ ਆਪਣੇ ਸੋਸ਼ਲ ਪਲੇਟਫਾਰਮ ਤੇ ਵੀ, ਜਾਂ ਉਸ ਚਿੱਠੀ ਪੱਤਰ ਦਾ ਨੋਟਿਸ ਦਾ ਕੋਈ ਜਵਾਬ ਵੀ ਕਿਸੇ ਤਰੀਕਾ ਕਾਰ ਨਾਲ ਨਹੀਂ ਦਿੱਤਾ।
ਜੀ।
ਇਹ ਮਾਮਲਾ ਹੈਗਾ ਜੀ, ਕਹਿੰਦੇ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਚੌਦਾਂ ਦੇ ਦੌਰਾਨ ਜਦੋਂ ਰਵਨੀਤ ਬਿੱਟੂ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਸੀ ਕਾਂਗਰਸ ਪਾਰਟੀ ਦੇ,
ਠੀਕ ਹੈ।
ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜੇ ਸੀ ਤੇ ਮੈਂਬਰ ਪਾਰਲੀਮੈਂਟ ਬਣ ਗਏ। ਤੇ ਨੰਗਲ ਮਤਲਬ ਰਹਿਣ ਨੂੰ ਪੰਜਾਬ ਦੇ ਵਿੱਚ ਕਹਿੰਦੇ ਸਵਰਗਾਂ ਚੋਂ ਇੱਕ ਸਵਰਗ ਮੰਨਿਆ ਜਾਂਦਾ, ਤੇ ਇਸ ਲਈ ਕਹਿੰਦੇ ਜੀ ਉੱਥੇ ਬੀਬੀਐਮਬੀ ਤੋਂ ਦੋ ਮਕਾਨ ਅਲਾਟ ਕਰਾ ਲਏ।
ਹੂੰ ਹੂੰ
ਹੁਣ ਉਹਨਾਂ ਚ ਰਵਨੀਤ ਬਿੱਟੂ ਰਹੇ ਜਾਂ ਨਹੀਂ ਰਹੇ, ਕਿੰਨਾ ਕੁ ਗੇੜਾ ਲਾਇਆ ਨਹੀਂ ਲਾਇਆ, ਇਹ ਤਾਂ ਨਹੀਂ ਪਤਾ, ਪਰ ਉਹਨਾਂ ਦੇ ਨਾਂ ਤੇ ਕਹਿੰਦੇ ਜੀ ਉਹ ਮਕਾਨ ਬੋਲੀ ਗਿਆ, ਇੱਕ ਨਹੀਂ ਦੋ ਮਕਾਨ ਬੋਲੀ ਗਏ।
ਹੂੰ ਹੂੰ ਠੀਕ ਹੈ। ਹੂੰ ਹੂੰ
ਤੇ ਜੀ ਬੀਬੀਐਮਬੀ ਦਾ ਦਾਅਵਾ ਹੈ ਕਿ ਅਸੀਂ ਇਹਨਾਂ ਨੂੰ ਬਹੁਤ ਚਿੱਠੀਆਂ ਭੇਜੀਆਂ, ਬਹੁਤ ਯਾਦ ਪੱਤਰ ਪਾਏ ਕਿ ਜਨਾਬ ਇਹਨਾਂ ਦਾ ਕੁਝ ਕਰੋ, ਜੇ ਤੁਸੀਂ ਨਹੀਂ ਹੈ ਤਾਂ ਇਹਨਾਂ ਨੂੰ ਛੱਡ ਦਿਓ, ਕਿਉਂਕਿ ਰਵਨੀਤ ਬਿੱਟੂ ਉੱਥੋਂ ਬਾਅਦ ਤਾਂ ਲੁਧਿਆਣੇ ਜਾ ਕੇ ਵੀ ਕਾਂਗਰਸ ਦੀ ਟਿਕਟ ਤੇ ਐਮਪੀ ਬਣ ਲਏ, ਉਸ ਤੋਂ ਬਾਅਦ ਉਹ ਬੀਜੇਪੀ ਦੀ ਟਿਕਟ ਦੇ ਵੀ ਚੋਣ ਲੜ ਲਏ, ਹਾਰ ਲਏ, ਰਾਜਸਥਾਨ ਚੋਂ ਰਾਜਸਭਾ ਲੈ ਕੇ ਮੰਤਰੀ ਵੀ ਬਣ ਗਏ ਤੇ ਹੁਣ ਮੁੱਖ ਮੰਤਰੀ ਦੇ ਦਾਅਵੇਦਾਰ ਵੀ ਬਣਨ ਨੂੰ ਫਿਰਦੇ ਨੇ।
ਬਣ ਗਏ, ਸਹੀ ਗੱਲ ਹੈ ਬਿਲਕੁਲ। ਹੂੰ
ਇਹ ਸਭ ਦੇ ਦਰਮਿਆਨ ਜਦੋਂ ਇਹ ਆਇਆ ਰਾਜ ਤਾਂ ਇਹ ਕਾਫੀ ਫਜ਼ੀਹਤ ਵਰਗਾ ਸੀ
ਹੂੰ ਹੂੰ
ਤੇ ਹੁਣ ਇਹਦੇ ਵਿੱਚ ਇੱਥੇ ਖੜੇ ਆ, ਸਾਰਾ ਕੁਝ ਖੜਾ ਹੈ। ਪਰ ਇਹਦਾ ਦੂਸਰਾ ਪਹਿਲੂ ਇਹ ਹੈ ਕਿ ਰਵਨੀਤ ਬਿੱਟੂ ਹੁਣ ਪਾਰਟੀ ਬਦਲ ਚੁੱਕੇ ਨੇ ਤੇ ਉਹ ਹੁਣ ਭਾਜਪਾ 'ਚ ਨੇ।
ਹੂੰ ਸਹੀ ਹੈ। ਹੂੰ ਹੂੰ ਹੂੰ
ਮਕਾਨ ਉਹਨਾਂ ਨੇ ਕਾਂਗਰਸ 'ਚ ਐਮਪੀ ਹੁੰਦਿਆਂ ਲਿਆ ਤੇ ਪਤਾ ਲੱਗ ਰਿਹਾ ਕਿ ਉਹ ਜਿਹੜੇ ਦੋ ਮਕਾਨ ਨੇ ਉਹਨਾਂ ਚੋਂ ਇੱਕ ਦਾ ਤਾਂ ਨਹੀਂ ਪਤਾ, ਇੱਕ ਮਕਾਨ ਤਾਂ ਕਹਿੰਦੇ ਵਰਤੇ ਉੱਥੇ ਕਾਂਗਰਸ ਲਈ ਹੈ।
ਹੂੰ ਠੀਕ ਹੈ।
ਨੰਗਲ ਦੀ ਕਾਂਗਰਸ ਯੂਨਿਟ ਉਹਦੀ ਵਰਤੋਂ ਕਰਦੀ ਹੈ, ਕਹਿੰਦੇ ਉਹ ਆਪਣੀਆਂ ਮੀਟਿੰਗਾਂ ਮੂਟਿੰਗਾਂ ਲਈ ਉੱਥੇ ਬੈਠ ਉੱਠ ਲਈ, ਕੰਮ ਕਾਰ ਲਈ ਵਰਤਦੀ ਹੈ। ਤੇ ਉਹਨਾਂ ਨੇ ਇਹ ਵੀ ਦਮ ਭਰਿਆ ਕਿ ਅਸੀਂ ਤਾਂ ਇਹਦੇ ਪਾਣੀ ਪੂਣੀ ਦੇ ਬਿੱਲ ਵੀ ਭਰਦੇ ਹਾਂ, ਸਾਰਾ ਕੁਝ ਠੀਕ ਹੈ ਜੀ, ਇਹੋ ਜਿਹਾ ਕੋਈ ਮਸਲਾ ਨਹੀਂਗਾ।
ਹੂੰ
ਪਰ ਰਵਨੀਤ ਬਿੱਟੂ ਜਾਂ ਤਾਂ ਕਹੇ ਕਿ ਜੀ ਇਹ ਮੇਰੇ ਨਾਂ ਤੇ ਕਿਉਂ, ਫਿਰ ਰੱਦ ਕਰੋ ਜੀ, ਤਾਂ ਕਾਂਗਰਸੀਆਂ ਦੇ ਨਾਂ ਤੇ ਕਰੋ।
ਸਹੀ ਗੱਲ ਹੈ ਬਿਲਕੁਲ।
ਜਾਂ ਉਹ ਕਹੇ ਜੀ ਮੇਰੇ ਤੋਂ ਪਿਛਲਾ ਬਕਾਇਆ ਚੱਕੋ ਤੇ ਮੇਰਾ ਕੰਮ ਨਿਬੇੜੋ, ਮੈਨੂੰ ਕਿਉਂ ਬਦਨਾਮ ਕਰਦੇ ਹੋ?
ਹੂੰ।
ਜਾਂ ਫਿਰ ਉਹ ਆਪਣੇ ਆਕਾ ਨੂੰ ਕਹੇ ਕਿ ਬੀਬੀਐਮਬੀ ਨੂੰ ਸਮਝਾ ਲੈਣ, ਬੀਬੀਐਮਬੀ ਵੀ ਬੀਜੇਪੀ ਦੀ ਹੈ ਤੇ ਰਵਨੀਤ ਬਿੱਟੂ ਵੀ ਭਾਜਪਾ ਦਾ ਹੀ ਹੈ।
ਹੂੰ।
ਇਹ ਵੀ ਕਮਾਲ ਦਾ ਕਿ ਦੋਵੇਂ ਇੱਕੋ ਧਿਰ ਦੇ ਨੇ, ਫਿਰ ਇਹ ਨੋਟਿਸ ਕਿੱਥੋਂ ਆ ਗਿਆ?
ਸਹੀ ਹੈ ਬਿਲਕੁਲ।
ਕੀ ਬੀਬੀਐਮਬੀ ਵਾਲੇ ਭੁੱਲ ਗਏ ਕਿ ਬਿੱਟੂ ਨੂੰ ਕਾਂਗਰਸੀ ਨਹੀਂ ਗਿਣੇ ਜਾਂਦੇ, ਕਿਤੇ ਚਿੱਠੀ ਕੱਢ ਬੈਠੇ?
ਹੂੰ।
ਇਹ ਇਹ ਵੀ ਇੱਕ ਸਵਾਲ ਹੈਗਾ। ਦੂਸਰੇ ਪਾਸੇ ਰਵਨੀਤ ਬਿੱਟੂ ਇਹ ਤੋਂ ਬਾਅਦ ਕਿੰਨੀ ਵਾਰ ਐਮਪੀ ਚੋਣਾਂ ਲੜ ਲਏ
ਹੂੰ ਹੂੰ।
ਤੇ ਕੀ ਉੱਥੇ ਕਾਗਜ਼ਾਂ 'ਚ ਗੱਲ ਲਿਖਾਉਂਦੇ ਸੀ ਕਿ ਮੇਰੇ ਨਾਂ ਤੇ ਆ ਮਕਾਨ ਬੋਲਦੇ ਜੀ, ਇਹਦਾ ਕਿਰਾਇਆ ਬੋਲਦਾ ਜੀ, ਮੇਰੇ ਕੋਲ ਚਿੱਠੀ ਆਉਂਦੀ ਹੈ ਜੀ?
ਸਹੀ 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 ਬਿਲਕੁਲ ਸਹੀ।
ਫਿਰ ਨੋਟਿਓ ਕਿੱਥੋਂ ਮਿਲਿਆ,
ਹੂੰ। ਜਿਹਦੇ ਕੋਲ
ਕਿਵੇਂ ਮਿਲਿਆ? ਇਹ ਸਾਰੇ ਸਵਾਲ ਮੈਨੂੰ ਧਿਆਨ ਚ ਹੈ ਕਿ ਜਦੋਂ ਹੁਣ ਲੋਕ ਸਭਾ ਲੜੀ ਸੀ ਬੀਜੇਪੀ ਵੱਲੋਂ ਤਾਂ ਆਮ ਆਦਮੀ ਪਾਰਟੀ ਨੇ ਕੋਈ ਨੋਟਿਸ ਨੋਟਿਸ ਜਿਹਾ ਕੱਢ ਲਿਆ ਸੀ ਤੇ ਇੱਕ ਕਰੋੜ ਭਰ ਕੇ ਚੋਣ ਲੜਨੀ ਪਈ ਹੈ।
ਹੂੰ।
ਤੇ ਫਿਰ ਇਹ ਬਕਾਇਆ ਦਾ ਜ਼ਿਕਰ ਜਦ ਕਿਉਂ ਨਹੀਂ ਆਇਆ? ਕਿ ਲੁਕੋਇਆ ਗਿਆ ਇਹ ਮਾਮਲਾ, ਦਬਾਇਆ ਗਿਆ ਇਹ ਮਾਮਲਾ, ਕੀ ਹੈ ਸਾਰਾ ਮਾਮਲਾ?
ਜੀ,
ਤੇ ਜੇ ਇਹਨਾਂ ਨਾਲ ਸੰਬੰਧ ਨਹੀਂ ਹੈ ਤਾਂ ਵੀ ਸਪਸ਼ਟ ਕਰਨ, ਜੇ ਇਹਨਾਂ ਨਾਲ ਸੰਬੰਧ ਹੈ ਤਾਂ ਵੀ ਸਪਸ਼ਟ ਕਰਨ, ਜੇ ਇਹਨਾਂ ਦੇ ਖਾਤੇ 'ਚ ਬੋਲਦਾ ਤਾਂ ਕਿਰਾਇਆ ਤਾਰਨ। ਪਰ ਰਵਨੀਤ ਬਿੱਟੂ ਵੀ ਚੁੱਪ ਹੈ ਜੀ ਤੇ ਬੀਬੀਐਮਬੀ ਵੀ ਚਿੱਠੀ ਕੱਢ ਕੇ ਸਾਰ ਰਹੀ ਹੈ। ਇੰਨੀ ਦੇਰ ਪਹਿਲਾਂ ਉਹ ਕਦੇ ਮੀਡੀਆ 'ਚ ਕਿਉਂ ਨਹੀਂ ਆਈ, ਪਹਿਲਾਂ ਇਹ ਮਾਮਲਾ ਕਿਉਂ ਨਹੀਂ ਲਿਆਂਦਾ ਉਹਨਾਂ ਨੇ? ਹੁਣ ਵੀ ਉਹਨਾਂ ਨੇ ਤਾਂ ਚਿੱਠੀ ਪੱਤਰੇ ਪਾਇਆ ਤਾਂ ਅਦਾਰੇ ਕੁਝ ਮੀਡੀਆ ਵਾਲੇ ਕੱਢ ਲਿਆ, ਇਹ ਖਬਰ ਤਾਂ ਖਬਰ ਚੱਕ ਆ ਗਈ।
ਕੱਢ ਲਿਆ ਨੇ, ਸਹੀ ਗੱਲ। ਹੂੰ।
ਸੋ ਹੁਣ ਰਵਨੀਤ ਬਿੱਟੂ ਚੁੱਪ ਨੇ, ਮਕਾਨ ਉਹਨਾਂ ਦੇ ਨਾਂ ਬੋਲਦੇ ਨੇ, ਕਬਜ਼ੇ ਉਹਨਾਂ ਦੇ ਕੀਤੇ ਬੋਲਦੇ ਨੇ ਤੇ ਵਰਤੋਂ ਕਰ ਰਹੀ ਹੈ ਕਾਂਗਰਸ ਪਾਰਟੀ ਤੇ ਬਿੱਲ ਦਾ ਬਕਾਇਆ ਖੜਾ, ਮਕਾਨ ਦਾ ਕਿਰਾਇਆ ਖੜਾ ਬਿੱਟੂ ਕੰਨੀ ਸਤਾਰਾਂ ਲੱਖ ਬਾਹਠ ਹਜ਼ਾਰ।
ਹੂੰ ਜੀ, ਸਹੀ ਹੈ। ਜਦੋਂ ਇਹ ਆਇਆ ਸੀ ਉਦੋਂ ਮੈਨੂੰ ਯਾਦ ਆ ਚੰਗੀ ਤਰ੍ਹਾਂ ਮਨਪ੍ਰੀਤ badal ਦੀ ਕੋਠੀ ਦਾ ਬਹੁਤ ਰੌਲਾ ਪਿਆ ਸੀ, ਬੀਬੀ ਭੱਠਲ ਦੀ ਕੋਠੀ ਛਡਾ ਲਈ ਸੀ ਇਹਨਾਂ ਨੇ, ਪਰ ਇਹਨਾਂ ਦਾ ਉਹ ਕੋਠੀਆਂ ਛਡਾਉਣ ਵਾਲਾ ਜਿਹੜਾ ਕੰਮ ਸੀਗਾ ਤੇ ਜਾਂ ਜਿਹੜਾ ਪੈਲੀ ਛਡਾਉਣ ਵਾਲਾ ਕੰਮ ਸੀਗਾ, ਉਹ ਜਦੋਂ ਹੋਰ ਵੱਡੇ ਘਰਾਂ ਵੱਲ ਗਿਆ ਉੱਥੇ ਉਹਨੂੰ ਬਲਡੋਜ਼ਰ ਨੂੰ ਵੀ ਬ੍ਰੇਕ ਲੱਗ ਗਏ, ਸਾਰੇ ਕਾਸੇ ਨੂੰ ਉਹਨਾਂ ਨੂੰ ਬ੍ਰੇਕ ਲੱਗ ਗਏ ਮੁੜ ਕੇ।